ਜੰਗਾਂ 'ਚ ਜਦੋਂ ਜਾਂਦੇ ਆ ਬੱਚੇ, ਕਾਰਗਿਲ ਤੋਂ ਲੈ ਕੇ 65 ਦੀ ਲੜਾਈ, 71 ਦੀ ਲੜਾਈ, ਇਸ ਮੁਲਕ ਖਾਤਰ ਸ਼ਹਾਦਤਾਂ ਤੁਸੀਂ ਦੇ ਦੇ ਕੇ, ਉਹ ਮਾਰਨ ਵਾਲੇ ਅੱਕ ਗਏ, ਸਾਡੀਆਂ ਮਾਵਾਂ ਨਹੀਂ ਅੱਕੀਆਂ। ਇਹ ਕਿੱਥੋਂ ਆ ਰਿਹਾ ਇਹ? ਇਹ ਦਸਮ ਪਿਤਾ ਨੇ ਜਿਹੜੀ ਜਾਗ ਲਾਈ ਹੈ, ਇਹ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਡੀਐਨਏ 'ਚ ਆ ਰਿਹਾ, ਤੁਹਾਡੇ ਡੀਐਨਏ 'ਚ ਟਰੈਵਲ ਹੁੰਦਾ ਆ ਰਿਹਾ ਕਿ ਮਾਂ ਹੱਸ ਕੇ ਤੋਰ ਦਿੰਦੀ ਹੈ। ਜਨਰਲ ਸ਼ਬੇਗ ਸਿੰਘ ਦੀ ਮਾਂ ਨੇ ਅਵਿਨਾਸ਼ੀ ਸਿੰਘ ਨੂੰ ਪੁੱਛਿਆ ਕਿ ਸਾਕਾ ਨੀਲਾ ਤਾਰਾ ਵੇਲੇ ਸੰਤਾਂ ਦੇ ਨਾਲ ਸ਼ਹਾਦਤ ਹੁੰਦੀ ਹੈ ਕਿ ਸ਼ਬੇਗ ਸਿੰਘ ਦੇਖਿਆ, ਲਾਸ਼ ਦੇਖੀ? ਉਹਨੇ ਟਿੱਚਰ ਕਰਕੇ ਕਿਹਾ ਕਿ ਹਾਂ, ਪਿਆ ਸੀ। ਕਹਿੰਦੇ ਕਿੰਨਾ ਕੁ ਹੋਣਾ? ਕਹਿੰਦਾ 6 ਫੁੱਟ ਦਾ ਹੋਣਾ। ਮਾਂ ਨੇ ਕਿਹਾ, ਮੈਂ ਜੰਮਿਆ ਓਏ, ਤੂੰ ਨਹੀਂ ਜੰਮਿਆ, ਮੈਨੂੰ ਪਤਾ ਹੈ ਮੇਰੇ ਪੁੱਤ ਦਾ। ਠੁੱਡੇ ਮਾਰ ਮਾਰ ਕੇ ਜਿਸ ਸ਼ਖਸ ਦੀ ਲਾਸ਼ ਨੂੰ ਵੀ ਤੁਸੀਂ ਬੇਅਦਬੀ ਕੀਤੀ ਉਹਦੀ, ਉਸ ਮਾਂ ਨੇ ਸੀ ਨਹੀਂ ਕੀਤੀ। ਖਾਲਸਾ ਜੀ, ਇਹ ਮਾਵਾਂ ਦੇ ਸਾਡੀਆਂ ਦੇ ਕਿਰਦਾਰ ਨੇ।